ਮੇਰੀ ਆਵਾਜ਼ ਹੈ ਕਿ ਮੇਰਾ ਦੇਸ਼ ਹੈ ਪੰਜਾਬ, ਅਣਖ ਅਤੇ ਜਜ਼ਬੇ ਨਾਲ ਭਰਿਆ ਬੇਹਿਸਾਬ, ਇਤਿਹਾਸ ਗਵਾਹ ਹੈ ਇਹਦੇ ਰੁਤਬੇ ਦਾ ਜਨਾਬ, ਸਿਰ ਤਲੀ ਤੇ ਰੱਖ ਦਿੱਤਾ ਸੀ ਕਰਾਰਾ ਜਵਾਬ, ਰੱਤ ਮਿੱਟੀ ਵਿੱਚ ਰਲਿਆ ਨਿਤ ਮੰਗਦਾ ਹਿਸਾਬ, ਆਉਣ ਵਾਲੀ ਪੀੜ੍ਹੀ ਨੂੰ ਕੀ ਦਿਓਗੇ ਜਵਾਬ, ਇਹ ਆਵਾਜ਼ ਹੈ ਮੇਰੀ ਕਿ ਇਹ ਹੈ ਮੇਰਾ ਦੇਸ਼ ਪੰਜਾਬ। ਬਾਗ਼ੀ ਤੇ ਕਦੇ ਅੱਤਵਾਦੀ ਕਿੰਨੇ ਮਿਲੇ ਸਾਨੂੰ ਖਿਤਾਬ, ਰਾਜਨੀਤੀ ਨੇ ਕੀਤਾ ਸਾਡੀ ਪੰਜਾਬੀਅਤ ਨੂੰ ਖਰਾਬ, ਚੋਣਾਂ ਲਈ ਭਰਿਆ ਲੀਡਰਾਂ ਨੇ ਨਸ਼ੇ ਦਾ ਤਲਾਬ, ਕੁਚਲ ਕੇ ਸੁੱਟ ਦਿੱਤਾ ਸਾਡਾ ਦੇਸ਼ ਸੀ ਫੁੱਲ ਗੁਲਾਬ, ਹੱਥਾਂ ਦੇ ਵਿੱਚ ਟੀਕੇ ਤੇ ਦੱਸੋ ਕਿੱਥੇ ਗਈ ਕਿਤਾਬ, ਪੁਰਖਾਂ ਤੋਂ ਕੀ ਸਿੱਖਿਆ ਦੇ ਦਿਓ ਇਸ ਦਾ ਜਵਾਬ, ਇਹ ਆਵਾਜ਼ ਹੈ ਮੇਰੀ ਕਿ ਇਹ ਹੈ ਮੇਰਾ ਦੇਸ਼ ਪੰਜਾਬ। ਸਾਡੀ ਵਿਰਾਸਤ ਸਾਥੋਂ ਖੋਹ ਰਹੇ, ਜਿੱਥੇ ਬੁਣੇ ਅਸੀਂ ਖੁਆਬ, ਇੱਥੇ ਚੰਗਿਆਂ ਨੂੰ ਮਿਟਾ ਰਹੇ, ਬੁਰੇ ਬਣ ਬੈਠੇ ਨਵਾਬ, ਪੰਜ ਦਰਿਆ ਨਹੀਂ ਰਹਿਣੇ ਜੇ ਏਦਾਂ ਹੀ ਰਹੀ ਸੈਲਾਬ, ਹੱਕ ਅੜ ਕੇ ਲੈਣੇ ਪੈਣੇ, ਜਿਵੇਂ ਵਾਰ ਚੱਲੇ ਸ੍ਰੀ ਸਾਹਿਬ, ਜ਼ਮੀਰ ਨੂੰ ਜਗਾਓ, ਮਿਲਣਾ ਨਹੀਂ ਕੁਝ ਬਣ ਕੇ ਸਾਹਬ, ਆਓ ਬਚਾਈਏ ਪੰਜਾਬ ਨੂੰ ਨਾਅਰਾ ਲਾ ਕੇ ਇਨਕਲਾਬ, ਇਹ ਆਵਾਜ਼ ਹੈ ਮੇਰੀ ਕਿ ਮੇਰਾ ਦੇਸ਼ ਹੈ ਪੰਜਾਬ, ਮੇਰਾ ਦੇਸ਼ ਹੈ ਪੰਜਾਬ।